ਸ਼੍ਰੀ Guru gobind Singh ji ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਬੇਰ ਸਾਹਿਬ Shahpur ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਢਾਡੀ ਜਥਾ ਮੰਗਲ ਸਿੰਘ ਮਹਿਰਮ ਨੇ ਸੰਗਤਾਂ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਇਆ। ਉਪਰੰਤ ਗੁਰੂ ਕਾ ਲੰਗਰ ਅਤੂਟ ਵਰਤਾਇਆ ਗਿਆ। ਸੰਗਤਾਂ ਲਈ ਫਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਜਲੰਧਰ ਦੇ ਮਸ਼ਹੂਰ ਅਰਮਾਨ ਹਸਪੀਟਲ ਦੇ ਡਾਕਟਰ ਰਾਣਾ ਜੀ ਤੇ ਨਾਲ ਡਾਕਟਰ ਹਰਵਿੰਦਰ ਜੀ ਤੇ MEHATPUR ਦੇ ਟੁਰਨਾ ਹਸਪੀਟਲ ਤੋਂ ਡਾਕਟਰ ਰਮਨ ਤੇ ਜਸਪਾਲ ਸਿੰਘ ਨੇ ਮਰੀਜ਼ਾਂ ਨੂੰ ਚੈੱਕਅਪ ਕੀਤਾ ਤੇ ਜ਼ਰੂਰਤ ਅਨੁਸਾਰ ਮੈਡੀਸਿਨ ਵੀ ਦਿੱਤੀਆਂ। ਡਾਕਟਰ ਦੀ ਸਾਰੀ ਟੀਮ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਨਮਾਨਿਤ ਵੀ ਕੀਤਾ। ਤੁਸੀਂ ਦੇਖ ਰਹੇ ਹੋ KDS Live.
ਗਾਉਣਗੇ। ਸਤਿਗੁਰ ਫਰਮਾਇਆ, ਫੁੱਲਾਂ ਵਿੱਚੋਂ ਫੁੱਲ ਜਿਵੇਂ ਫੁੱਲ ਹੈ ਗੁਲਾਬ ਦਾ, ਫੁੱਲਾਂ ਵਿੱਚੋਂ ਫੁੱਲ ਜਿਵੇਂ ਫੁੱਲ ਹੈ ਗੁਲਾਬ ਦਾ, ਸ਼ਹਿਰਾਂ ਵਿੱਚੋਂ ਸ਼ਹਿਰ ਹੈ ਆਨੰਦਪੁਰ ਸਾਹਿਬ। ਆਨੰਦਪੁਰ ਦੀ ਧਰਤੀ ਕਿੱਡੀ ਭਾਗਾਂ ਵਾਲੀ ਏ।
ਬੋਲੇ ਸੋ ਨਿਹਾਲ।
ਆਨੰਦਪੁਰ ਦੀ ਧਰਤੀ ਕਿੱਡੀ ਭਾਗਾਂ ਵਾਲੀ ਹੈ, ਜਿੱਥੇ ਕਲਗੀਆਂ ਵਾਲੇ ਦੇ ਤਿੰਨ ਬਰਖੁਰਦਾਰ ਪ੍ਰਗਟ ਹੋਏ। ਆਨੰਦਪੁਰ ਦੀ ਧਰਤੀ ਕਿੱਡੀ ਭਾਗਾਂ ਵਾਲੀ ਏ ਹੋਇਆ। ਆਨੰਦਪੁਰ ਦੀ ਧਰਤੀ ਕਿੱਡੀ ਭਾਗਾਂ ਵਾਲੀ ਏ, ਜਿੱਥੇ ਖਾਲਸੇ ਨੂੰ ਆਪਣਾ ਘਰ ਮਿਲਿਆ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਬਹੁਤ ਬਹੁਤ ਧੰਨਵਾਦ। ਇੱਕ ਬੇਨਤੀ ਹੈ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਕਾਹਲੋਂ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਗੁਰਪੁਰਬ ਤੇ ਕੀਤਾ ਗਿਆ ਹੈ, ਜੋ ਕਿ ਮੈਡੀਕਲ ਕੈਂਪ ਲੱਗਿਆ ਹੈ ਥੱਲੇ। ਅਰਮਾਨ ਹਸਪੀਟਲ ਤੋਂ ਡਾਕਟਰ ਸਾਹਿਬਾਨਾਂ ਦੀ ਟੀਮ ਹੈ, ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਚੈੱਕਅਪ ਕੀਤਾ ਜਾ ਰਿਹਾ ਹੈ। ਜਦੋਂ ਆਪਾਂ ਕਿਸੇ ਹਸਪੀਟਲ ਜਾਈਏ ਚੈੱਕਅਪ ਕਰਾਉਣ ਵਾਸਤੇ ਕਿੰਨੇ ਪੈਸੇ ਲੱਗਦੇ ਨੇ, ਆਹ ਡਾਕਟਰ ਖੁਦ ਚੱਲ ਕੇ ਆਏ ਨੇ। ਆਪਾਂ ਆਪਣੇ ਟੈਸਟ ਕਰਵਾਈਏ, ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਦਵਾਈ ਦੀ ਲੋੜ ਹੈ ਉਹ ਥੱਲੇ ਜਾ ਕੇ ਡਾਕਟਰ ਸਾਹਿਬਾਨ ਬੈਠੇ ਨੇ, ਉਹਨਾਂ ਦੇ ਕੋਲੋਂ ਦਵਾਈ ਲੈ ਸਕਦੇ ਹੋ। ਇਹ ਕਾਹਲੋਂ ਪਰਿਵਾਰ ਦਾ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਲਾਭ ਲਈਏ। ਬਹੁਤ ਬਹੁਤ ਧੰਨਵਾਦ। ਇੱਥੋਂ ਦੀ ਸਾਰੀ ਮੈਨੇਜਮੈਂਟ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਸਰੰਗੀ ਦੇ ਸਾਥ ਦੇ ਰਿਹਾ ਸੀ ਮੇਰਾ ਆਪਣਾ ਬੇਟਾ ਹੈ ਕਾਕਾ ਸੁਖਮਨ ਸਿੰਘ ਸਿਤਾਰਾ। ਬੜੀ ਮਿਹਨਤ ਕਰਵਾਈ। ਮੈਂ ਕੈਨੇਡਾ ਸਾਂ ਤੇ ਮੈਨੂੰ ਕਹਿੰਦਾ, ਡੈਡੀ ਮੈਂ ਤੇਰੇ ਨਾਲ ਗਾਉਣਾ ਹੈ। ਮੈਂ ਕਿਹਾ, ਪੁੱਤਰਾ ਜੇ ਕੱਚਾ ਰਿਹਾ ਫੇਰ ਨਹੀਂ, ਜੇ ਪੱਕ ਗਿਆ ਫੇਰ ਲਾਉਂਗਾ ਨਾਲ। ਲੋਕ ਕਹਿਣਗੇ ਵੀ ਮਹਿਰਮ ਦਾ ਮੁੰਡਾ ਕੱਚਾ ਹੀ ਰਹਿ ਗਿਆ, ਪੱਕਾ ਕਰਕੇ ਤੈਨੂੰ ਸਟੇਜ ਤੇ ਖੜਾ ਕਰਨਾ ਹੈ, ਕਿਉਂਕਿ ਮਹਾਰਾਜ ਜੀ ਤੁਹਾਡੀਆਂ ਦੁਆਵਾਂ ਦੇ ਨਾਲ ਨਾਮ ਹੈ।